ਅੱਜ ਲੁਧਿਆਣਾ ਪੁਲਿਸ ਵੱਲੋਂ ਮਾਨਯੋਗ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਅਤੇ ਡੀਸੀਪੀ ਸਿਟੀ ਸ੍ਰੀ ਰੁਪਿੰਦਰ ਪਾਲ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ, ਜਿਸ ਦੇ ਤਹਿਤ ਸਬ ਡਿਵੀਜ਼ਨ ਵੈਸਟ ਅਤੇ ਸਬ ਡਿਵੀਜ਼ਨ ਸਿਵਲ ਲਾਈਨ ਵੱਲੋਂ ਨਾਲ ਸਫੀਸ਼ੀਐਂਟ ਫੋਰਸ ਲੈ ਕੇ ਭੀੜ ਭੜੱਕੇ ਵਾਲੀਆਂ ਥਾਵਾਂ ਚੈੱਕ ਕੀਤੀਆਂ ਗਈਆਂ, ਜਿਸ ਦੇ ਤਹਿਤ ਅੱਜ ਫਿਰੋਜ਼ਪੁਰ ਰੋਡ ਵਿਖੇ ਅਤੇ ਸਰਾਭਾ ਨਗਰ ਦੇ ਏਰੀਏ ਦੇ ਵਿੱਚ ਤੇ ਹੋਰ ਆਪੋ ਆਪਣੀ ਜੁਰਿਸਡਿਕਸ਼ਨ ਦੇ ਵਿੱਚ ਜਿਹੜੀਆਂ ਮਾਲ ਸੀ, ਉਹ ਚੈੱਕ ਕੀਤੇ ਗਏ, ਉਹਨਾਂ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤੇ ਹੋਰ ਵੀ ਟੈਕਨੀਕਲ ਤੌਰ ਤੇ ਵਹੀਕਲ, ਸ਼ੱਕੀ ਪੁਰਸ਼ਾਂ ਨੂੰ ਚੈੱਕ ਕੀਤਾ ਗਿਆ। ਇਸ ਦਾ ਮੇਨ ਮੋਟਿਵ ਜਿਹੜੇ ਆਉਣ ਵਾਲਾ ਫੈਸਟੀਵਲ ਸੀਜ਼ਨ ਆ, ਉਹਦੇ ਵਿੱਚ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਮਿਲ ਸਕੇ ਅਤੇ ਜਿਹੜਾ ਵੀ ਆਪਾਂ ਫੈਸਟੀਵਲ ਸੀਜ਼ਨ ਮਨਾ ਰਹੇ ਆ, ਉਹ ਵਧੀਆ ਤਰੀਕੇ ਨਾਲ ਪੀਸਫੁਲੀ ਆਪਾਂ ਮਨਾ ਸਕੀਏ। ਅਤੇ ਮੇਰੀ ਲੋਕਾਂ ਨੂੰ, ਲੁਧਿਆਣਾ ਸ਼ਹਿਰ ਨਿਵਾਸੀਆਂ ਨੂੰ ਇੱਕ ਇਹੋ ਅਪੀਲ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨਜਾਇਜ਼ ਕੰਮ ਜਾਂ ਨਜਾਇਜ਼ ਕਿਤੇ ਵੀ ਕੋਈ ਕੰਮ ਚੱਲਦਾ ਜਾਂ ਤੁਹਾਨੂੰ ਕੋਈ ਸ਼ੱਕੀ ਪੁਰਸ਼ ਕੋਈ ਵੀ ਮਿਲਦਾ ਹੈ ਜਾਂ ਕਿਸੇ ਤੁਹਾਨੂੰ ਕੋਈ ਉਹਦੀ ਖਬਰ ਮਿਲਦੀ ਆ, ਉਹਦੀ ਜਿਹੜੀ ਹੈ ਆਪਣੀ ਸੂਚਨਾ ਲੁਧਿਆਣਾ ਪੁਲਿਸ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ, ਤਾਂ ਜੋ ਆਪਾਂ ਮਿਲ ਜੁਲ ਕੇ ਵਧੀਆ ਤਰੀਕੇ ਨਾਲ ਜਿਹੜਾ ਫੈਸਟੀਵਲ ਸੀਜ਼ਨ ਹੈ ਇਹਨੂੰ ਮਨਾ ਸਕੀਏ।